ਫਿਰੋਜ਼ਪੁਰ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੀਆਂ ਉਸ ਵੇਲੇ ਲੱਤਾਂ ਕੰਬ ਗਈਆਂ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਇੱਕ ਕੈਦੀ ਦੇ ਕਮਰੇ ਦੇ ਵਿੱਚ ਹੱਥ ਕੜੀਆਂ ਬੈੱਡ ਤੇ ਧਰੀਆਂ ਧਰਾਈਆਂ ਰਹਿ ਗਈਆਂ ਤੇ ਕੈਦੀ ਨੇ ਆਪਰੇਸ਼ਨ ਹੋਣ ਤੋਂ ਪਹਿਲਾਂ ਹੀ ਅਜਿਹਾ ਕਾਂਡ ਕਰ ਦਿੱਤਾ ਤੇ ਜਦੋਂ ਡਾਕਟਰ ਨੇ ਬੈੱਡ ਤੇ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਆਪਣੀ ਵਰਦੀ ਦੀ ਲਾਜ ਰੱਖਣ ਦੇ ਵਾਸਤੇ ਪੁਲਿਸ ਨੇ ਅੱਡਿਆਂ ਨੂੰ ਥੁੱਕ ਲਾ ਲਿਆ ਤੇ ਕੁਝ ਹੀ ਸਮੇਂ ਦੇ ਵਿੱਚ ਕੈਦੀ ਨੂੰ ਕਾਬੂ ਕਰ ਲਿਆ। ਮਿਲੀ ਜਾਣਕਾਰੀ ਮੁਤਾਬਿਕ ਜੇਲ੍ਹ ਦੇ ਵਿੱਚ ਕੈਦੀਆਂ ਦਾ ਝਗੜਾ ਹੋ ਜਾਂਦਾ ਹੈ ਤੇ ਇੱਕ ਕੈਦੀ ਦੀ ਉਂਗਲ ਟੁੱਟ ਜਾਂਦੀ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਉੱਥੇ ਬਾਥਰੂਮ ਦਾ ਬਹਾਨਾ ਲਗਾ ਕੇ ਉਹ ਫਰਾਰ ਹੋ ਗਿਆ, ਜਿਹਦੀ ਜਾਣਕਾਰੀ ਡੀਐਸਪੀ ਸੁਖਵਿੰਦਰ ਸਿੰਘ ਨੇ ਸਾਂਝੀ ਕੀਤੀ।
ਇੱਕ ਅੱਜ ਹਵਾਲਾਤੀ ਜਿਹੜਾ ਹੈ ਉਹ ਭੱਜਿਆ ਹੈਗਾ ਸੀਗਾ ਸਿਵਲ ਹਸਪੀਟਲ ਤੋਂ, ਕੀ ਨਾਮ ਹੈਗਾ ਔਰ ਸਰ ਉਹ ਫੜਿਆ ਗਿਆ?
ਰਿਸ਼ੂ ਵਾਸੀ ਬਗਦਾਦੀ ਗੇਟ ਫਿਰੋਜ਼ਪੁਰ ਦਾ ਇੱਕ ਕੈਦੀ ਸੀ, ਜੋ ਕਿ ਬੰਦ ਸੀਗਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ, ਜਿਹੜਾ ਕਿ ਬਿਮਾਰ ਸੀ। ਉਹ ਤੇਈ ਤਰੀਕ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ ਦਾਖਲ ਹੋਇਆ ਸੀ, ਜੋ ਗਾਰਡ ਲੱਗੀ ਹੋਈ ਸੀ। ਅੱਜ ਸਵੇਰੇ ਵਾਸ਼ਰੂਮ ਜਾਣ ਦਾ ਬਹਾਨਾ ਬਣਾ ਕੇ ਉਹ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ, ਜੋ ਪੁਲਿਸ ਨੇ ਮੁਸਤੈਦੀ ਵਰਤਦੇ ਹੋਏ ਇਮੀਡੀਏਟਲੀ ਉਹਨੂੰ ਫੜ ਲਿਆ ਤੇ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਤੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਕਰਕੇ ਉਸ ਤੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਗ੍ਰਿਫਤਾਰੀ ਪਾਈ।
ਸਰ, ਕਿਹੜੇ ਉਹਦੇ 'ਚ ਹੈਗਾ ਸੀ?
Thank you. ਉਹ ਚੋਰੀ ਦੇ ਕੇਸ ਦੇ ਵਿੱਚ ਅੰਦਰ ਸੀ।
ਸਰ, ਕਿੰਨੀ ਦੇਰ ਤੋਂ ਜਿਹੜਾ ਹਸਪਤਾਲ ਦੇ ਵਿੱਚ ਐਡਮਿਟ ਹੈਗਾ ਸੀ?
ਇਹ ਇਹ ਜਿਹੜਾ ਸੀਗਾ ਰਿਸ਼ੂ ਤੇਈ ਤਰੀਕ ਨੂੰ ਦਾਖਲ ਹੋਇਆ ਸੀ, ਤੇਈ ਚਾਰ ਨੂੰ, ਤੇ ਇਹ ਅਜੇ ਤੱਕ ਦਾਖਲ ਸੀ। ਇਹਦੀ ਅਜੇ ਸਰਜਰੀ ਹੋਣੀ ਹੈ, ਜਿਹਦੇ ਕਰਕੇ ਇਹ ਉੱਥੇ ਅਜੇ ਦਾਖਲ ਹੈ।
ਤੇ ਇਹ ਸਰ ਫਰਾਰ ਕਿਵੇਂ ਹੋਇਆ ਉੱਥੋਂ?
ਇਹਨੇ ਬਾਥਰੂਮ ਦਾ ਦੱਸ ਕੇ ਮੈਂ ਬਾਥਰੂਮ ਜਾਣਾ, ਤਾਂ ਉਸ ਬਹਾਨੇ ਦੇ ਮੁਤਾਬਕ ਉੱਥੋਂ ਫਰਾਰ ਹੋਣ ਦੇ ਵਿੱਚ ਇਹ ਕਾਮਯਾਬ।
ਸਰ, ਉੱਥੇ ਪਤਾ ਨਹੀਂ ਲੱਗਾ ਗਾਰਡ ਵੀ ਜਿਹੜੀ ਉਹ ਨਾਲ ਹੁੰਦੀ ਹੈ ਉਹ ਉਸ ਟਾਈਮ ਦੇ ਉੱਪਰ?
ਗਾਰਡ ਨੂੰ ਪਤਾ ਲੱਗਿਆ, ਇਸੇ ਕਰਕੇ ਤਾਂ ਇਮੀਡੀਏਟਲੀ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਪੁਲਿਸ ਫਿਰ ਟਰੈਕ ਕੀਤਾ ਜੀ ਉਹਨਾਂ ਮਗਰ ਪੂਰਾ?
ਇਮੀਡੀਏਟਲੀ ਟਰੈਕ ਕੀਤਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਸੀ ਵੀ ਪੁਲਿਸ ਬਾਥਰੂਮ ਦੇ ਬਾਹਰ ਜਿਸ ਰਸਤੇ ਤੋਂ ਇਹ ਗਿਆ ਵੀ ਉਸ ਪੁਲਿਸ ਬਾਹਰ ਵੀ ਲੱਗੀ ਹੋਈ ਹੈ। ਜੋ ਇਹ ਨਿਕਲਿਆ ਤੇ ਇਹਨੂੰ ਫੜ ਲਿਆ ਗਿਆ।
ਉੱਥੇ ਇਸ ਮਾਮਲੇ ਤੇ ਸਿਵਲ ਹਸਪਤਾਲ ਦੇ ਡਾਕਟਰ ਨੇ ਵੀ ਜਾਣਕਾਰੀ ਸਾਂਝੀ ਕੀਤੀ, ਜ਼ਰਾ ਤੁਸੀਂ ਵੀ ਸੁਣੋ।
ਸਰ, ਜਿਹੜੇ ਇੱਕ ਪੇਸ਼ੈਂਟ ਆਇਆ ਸੀਗਾ ਉੱਪਰ ਹੈ, ਕੀ ਸੀਗਾ ਕੈਦੀ?
ਹਾਂਜੀ, ਮੇਰਾ ਨਾਮ ਡਾਕਟਰ ਆਗਿਆਪਾਲ, ਸਿਵਲ ਹਸਪੀਟਲ ਫਿਰੋਜ਼ਪੁਰ ਤੋਂ ਮੈਂ ਐਮਰਜੈਂਸੀ ਮੈਡੀਕਲ ਅਫਸਰ। ਸਾਡੇ ਕੋਲ ਰਿਸ਼ੂ ਨਾਮ ਦਾ ਇੱਕ ਸੈਂਟਰਲ ਜੇਲ੍ਹ ਤੋਂ ਕੈਦੀ ਆਇਆ ਸੀਗਾ ਤੇ ਸਾਡੇ ਕੋਲ ਉੱਪਰ ਦਾਖਲ ਸੀ ਪ੍ਰਿਜ਼ਨਰ ਵਾਰਡ ਦੇ ਵਿੱਚ, ਤੇ ਅੱਜ ਜਦੋਂ ਸਵੇਰੇ ਅਸੀਂ ਦਵਾਈ ਦੇਣ ਗਏ ਤਾਂ ਸਾਨੂੰ ਉਹ ਬੈੱਡ ਤੇ ਨਹੀਂ ਮਿਲਿਆ ਤੇ ਮੁਲਾਜ਼ਮਾਂ ਵੱਲੋਂ ਭਾਲ ਜਾਰੀ ਹੈ।
ਤੇ ਇਲਾਜ ਚੱਲ ਰਿਹਾ ਸੀ ਉਹਦਾ?
ਇਲਾਜ ਚੱਲ ਰਿਹਾ ਸੀ।
ਖੈਰ ਦੇਖਿਆ ਜਾਵੇ ਤਾਂ ਹੁਣ ਕੈਦੀ ਪੁਲਿਸ ਨਾਲੋਂ ਵੀ ਇੱਕ ਕਦਮ ਅੱਗੇ ਚੱਲਦੇ ਨਜ਼ਰ ਆ ਰਹੇ ਨੇ, ਜਿਹੜੇ ਕਿ ਬੇਖੌਫ ਹੋ ਕੇ ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋ ਜਾਂਦੇ ਨੇ। ਇਸ ਦੇ ਨਾਲ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।